ਰੂਹਾਨੀਅਤ ਦੇ ਭੰਡਾਰ, ਕਲਯੁਗ ਦੇ ਮੋਹੀ ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੀ ਪਵਿੱਤਰ ਰਸਨਾ ਤੋਂ ਉਚਾਰਨ ਕੀਤੇ ਹੋਏ ਹਨ। ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਇਹ ਬਚਨ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸੁਣਾਏ ਨੇ। ਸਤਿਗੁਰੂ ਜੀ ਸ਼ਬਦ ਰਾਹੀਂ ਜੋ ਸਾਨੂੰ ਬਖਸ਼ਿਸ਼ ਕਰ ਰਹੇ ਨੇ, ਆਓ ਆਪਣੇ ਹਿਰਦੇ ਰੂਪੀ ਝੋਲੀ ਵਿੱਚ ਪਵਾਉਣ ਦਾ ਯਤਨ ਕਰੀਏ ਜੀ। ਸਤਿਨਾਮ ਵਾਹਿਗੁਰੂ ਜੀਓ। ਸੁਣ ਸੁਣ ਕਾਮ ਗਹੇਲੀਏ, ਕਿਆ ਚਲਹਿ ਬਾਹਾਂ ਲੁਡਾਈ। ਆਪਣਾ ਪੀਰ ਨਾ ਪਛਾਣਹੀ, ਕਿਆ ਮੂੰਹ ਦੇਸਹਿ ਜਾਇ। ਜਿਨੀ ਸਖੀ ਕੰਤ ਪਛਾਣਿਆ, ਹਉ ਤਿਨ ਕੈ ਲਾਗੋ ਪਾਏ। ਤਿਨ ਹੀ ਜੈਸੀ ਥੀ ਰਹਾ ਸਤਸੰਗਤ ਮੇਲ ਮਿਲਾਏ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ। ਐ ਜੀਵ ਇਸਤਰੀਏ, ਕਾਮਨਾ ਦੇ ਵਿੱਚ ਗਰਸੀ ਹੋਈ ਜੀਵ ਇਸਤਰੀਏ, ਸੁਣ ਸੁਣ ਕਾਮ ਗਹੇਲੀਏ, ਕਾਮ ਕਾਮਨਾਵਾਂ ਬਹੁਵਚਨ।
ਇਹ ਕਾਮਨਾਵਾਂ ਦੇ ਵਿੱਚ, ਇੱਛਾਵਾਂ ਦੇ ਵਿੱਚ, ਇੱਕ ਕਾਮ ਹੈ ਵਾਸ਼ਨਾ, ਥੋੜੀ ਦੇਰ ਦੀ ਹੁੰਦੀ ਹੈ। ਇੱਕ ਕਾਮਨਾ ਖਤਮ ਹੀ ਨਹੀਂ ਹੁੰਦੀ। ਇੱਛਾਵਾਂ, ਆਸਾਵਾਂ ਜਿਹਨੂੰ ਕਹਿੰਦੇ, ਮਨੁੱਖ ਖਤਮ ਹੋ ਜਾਂਦਾ, ਆਸਾ ਨਹੀਂ ਖਤਮ ਗੁਰਮੁਖ ਤੋਂ ਬਿਨਾਂ। ਜਿਹਦੀਆਂ ਆਸਾਵਾਂ ਬਹੁਤ ਨੇ, ਕਾਮਨਾ ਬਹੁਤ ਨੇ, ਆਹ ਮਿਲ ਜਾਏ, ਉਹ ਮਿਲ ਜਾਏ, ਇਸ ਤਰ੍ਹਾਂ ਹੋ ਜਾਏ, ਉਸ ਤਰ੍ਹਾਂ ਹੋ ਜਾਏ, ਉਹ ਕਾਮ ਗਹੇਲੀ। ਕਾਮ ਕਹਿੰਦੇ ਹੇ ਕਾਮਨਾਵਾਂ ਦੇ ਵਿੱਚ ਵੀ, ਕਿਉਂਕਿ ਆਸਾ ਇੱਕ ਦੁੱਖ ਕੇ ਹੈ ਬਹੁਤ ਵੱਡਾ। ਆਸਾ ਵਿੱਚ ਦੁੱਖ ਘਣਾ ਮਨਮੁਖ ਚਿਤ ਲਾਇਆ। ਦੇਖਣ ਨੂੰ ਭਾਵੇਂ ਸਾਡਾ ਸਰੀਰ ਫਿਰ ਗੁਰਸਿੱਖਾਂ ਵਾਲਾ ਹੋਵੇ, ਹਜੂਰੀਆ ਪਹਿਨਿਆ, ਕਕਾਰ ਪਹਿਨੇ ਅਸੀਂ, ਠੀਕ ਹੈ, ਚੰਗੀ ਗੱਲ ਹੈ, ਪਰ ਸਾਧ ਸੰਗਤ ਜੀ ਗੁਰੂ ਸਾਹਿਬ ਨੇ ਆ ਵੀ ਦੇਖਣਾ। ਹੁਣ ਬੱਚੇ ਨੇ ਵਰਦੀ ਪਾਈ ਬੜੀ ਸੋਹਣੀ ਸਕੂਲ ਦੀ, ਠੀਕ ਹੈ, ਸਾਰਾ ਕੁਝ ਕਰਦਾ ਹੈ, ਟਾਈਮ ਸਿਰ ਆਉਂਦਾ ਹੈ, ਸਭ ਕੁਝ ਕਰਦਾ ਹੈ, ਪਰ ਪੜ੍ਹਾਈ ਤਾਂ ਬਿਲਕੁਲ ਨਹੀਂ ਕਰਦਾ ਨਾ। ਟੀਚਰ ਦਾ ਕਹਿਣਾ ਤਾਂ ਮੰਨਦਾ ਹੀ ਨਹੀਂ, ਉਹਨੂੰ ਨੰਬਰ ਨਹੀਂ ਉਹਨੇ ਦੇਣੇ, ਉਹਨੂੰ ਟੌਪਰ ਨਹੀਂ ਗਿਣਨਾ ਉਹਨੇ। ਦੂਜੇ ਪਾਸੇ ਐਸਾ ਹੋਵੇ ਵੀ ਵਰਦੀ ਵੀ ਸ਼ਾਇਦ ਕਦੀ ਪਾ ਲੈਂਦਾ, ਕਦੀ ਨਾ ਵੀ ਪਾਵੇ, ਪਰ ਉਹਦੀ ਪੜ੍ਹਾਈ ਦੇ ਵਿੱਚ ਟੌਪਰ ਹੈ, ਉਹਨੂੰ ਗਿਣਨਾ ਅਖੀਰ ਦੇ ਵਿੱਚ ਤਾਂ ਉਸ ਨੂੰ ਗਿਣਿਆ ਜਾਂਦਾ ਹੈ। ਇਸ ਕਰਕੇ ਸਾਧ ਸੰਗਤ ਜੀ ਸਾਡਾ ਭੇਖ ਗੁਰਬਾਣੀ ਵਿੱਚ ਪ੍ਰਵਾਨ ਨਹੀਂ ਕੀਤਾ ਗਿਆ। ਜੇ ਜੀਵਨ ਹੀ ਨਹੀਂ ਹੈਗਾ ਤੇ ਤਾਂ ਜੀਵਨ ਦੇਖਣਾ ਹੈ, ਬਾਹਰੋਂ ਨਹੀਂ ਦੇਖਣਾ ਕੁਝ। ਜਾਣਨ ਹਾਰ ਪ੍ਰਭੂ ਪ੍ਰਵੀਨ ਬਾਹਰ ਭੇਖ, ਬਾਹਰ ਦਾ ਭੇਖ ਹੈ ਸਾਡਾ। ਨਾ ਕਾਹੂ ਭੇਨ, ਕਿਸੇ ਤੇ ਖੁਸ਼ ਨਹੀਂ ਹੁੰਦਾ, ਭੇਨ ਭਿੱਜ ਜਾਣਾ, ਖੁਸ਼ ਹੋ ਜਾਣਾ। ਨਾ ਭਿੱਜੈ ਰਾਗੀ ਨਾਦੀ ਵੇਦ। ਹੁਣ ਮੈਂ ਕਥਾ ਕਰ ਰਿਹਾ, ਇਸ ਤੇ ਪਰਮਾਤਮਾ ਖੁਸ਼ ਥੋੜਾ ਹੁੰਦਾ। ਜੋ ਮੈਂ ਉਪਦੇਸ਼ ਕਰ ਰਿਹਾ ਹਾਂ, ਜੇ ਮੈਂ ਇਹਨੂੰ ਨਹੀਂ ਕਮਾਇਆ ਕਦੇ ਖੁਸ਼ ਨਹੀਂ ਹੁੰਦਾ। ਆਪਣਾ ਕਹਿਆ ਆਪ ਨਾ ਕਮਾਵੈ, ਸੁਣ ਸੁਣ ਕਾਮ ਗਹੇਲੀਏ। ਹੇ ਕਾਮਨਾ ਵਿੱਚ ਗਰਸੀ ਹੋਈ ਜੀਵ ਇਸਤਰੀ ਹੈ, ਇੱਥੇ ਤਾਂ ਕਾਮਨਾ ਖਤਮ ਕਰਦਾ ਹੈ ਗੁਰੂ। ਆਸਾ ਮਨ ਕੇ ਆਸ ਗੁਸਾਈ ਪੂਰੀ ਹੈ, ਪੂਰ ਦਿੰਦਾ ਹੈ, ਬੰਦ ਕਰ ਦਿੰਦਾ, ਪੂਰਨ ਹੁੰਦਾ ਹੈ, ਪੂਰਾ ਹੋ ਗਿਆ ਫਲਾਂ, ਨਹੀਂ ਰਿਹਾ, ਖਤਮ ਹੋ ਗਿਆ। ਤੇ ਆਸਾ ਕਦੇ ਕਾਮਨਾ ਕਦੇ ਜਾਂਦੀ ਨਹੀਂ, ਮਿਟਦੀ ਨਹੀਂ ਮਨੁੱਖ, ਸਿਰਫ ਗੁਰਮੁਖ ਨੂੰ ਛੱਡ ਕੇ, ਸੰਤ ਨੂੰ ਛੱਡ ਕੇ, ਬਾਕੀ ਦੀ ਨਹੀਂ ਮਿਟਦੀ। ਆਸਾ ਕਰਤਾ ਜਗ ਮੁਆ, ਆਸਾ ਮਰੈ ਨ ਜਾਏ, ਨਾਨਕ ਆਸਾਂ ਪੂਰੀਆਂ ਜੋ ਸੱਚੇ ਸਿਉ ਚਿਤ ਲਾਏ। ਜੇ ਚਿੱਤ ਲੱਗ ਜਾਏ।
ਫਿਰ ਸਾਰਾ ਕੁਝ ਉਹਨੂੰ ਲੋੜ ਹੀ ਨਹੀਂ। ਸੱਚੇ ਸੱਚੇ ਵਰਗੀ ਆਸਾ ਹੈ ਹੀ ਕਿਸੇ ਦੀ ਨਹੀਂ। ਆਸਾ ਕਰੀਐ ਰਾਮ ਕੀ। ਪਾਤਸ਼ਾਹ ਕਹਿੰਦੇ ਨੇ ਕਿਆ ਚੱਲਹਿ ਬਾਹ ਲੁਡਾਏ, ਕੀ ਤੂੰ ਗਹਿਲ ਵਿੱਚ ਚੱਲਦੀ ਹੈ, ਹੰਕਾਰ ਵਿੱਚ ਚੱਲਦੀ ਹੈ, ਕਾਮਨਾ ਵਿੱਚ ਪਈ ਹੋਈ। ਜਿਹੜਾ ਪਰਮਾਤਮਾ ਨੇ ਤੈਨੂੰ ਸੋਹਣਾ ਸਰੀਰ ਦਿੱਤਾ ਹੈ, ਸੋਹਣਾ ਤੈਨੂੰ ਰੂਪ ਦਿੱਤਾ ਹੈ, ਧਨ ਦਿੱਤਾ ਹੈ, ਆਪਣਾ ਪਿਰ ਨਾ ਪਛਾਣਹੀ ਕਿਆ ਮੂੰਹ ਦੇਸੈ ਜਾਏ। ਉਹ ਤਾਂ ਪਛਾਣਿਆ ਨਹੀਂ। ਯਾ ਮੰਦਰ ਮੈਂ ਕੌਣ ਬਸਾਈ ਤਾਂ ਕਾ ਅੰਤ ਨਾ ਪਾਇਆ ਜਾਈ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਇਸ ਮੰਦਰ ਕਦੇ ਦੇਖਿਆ ਵੀ ਇਸ ਘਰ ਵਿੱਚ ਕੌਣ ਵਸ ਰਿਹਾ, ਇਹ ਬੋਲ ਰਿਹਾ ਕੌਣ, ਆ ਦੇਖ ਰਿਹਾ ਕੌਣ, ਇਹ ਸਰੀਰ ਕਾਹਤੋਂ ਹਿੱਲ ਰਿਹਾ, ਫਿਰ ਹਿਲਦਾ ਨਹੀਂ। ਰੋਜ਼ ਅਸੀਂ ਸਰੀਰ ਛੱਡ ਕੇ ਆਉਂਦੇ ਹਾਂ, ਉਹ ਫੇਰ ਨਹੀਂ ਬੋਲਦਾ, ਹੁਣ ਕਿਉਂ ਬੋਲ ਰਿਹਾ, ਕੌਣ ਹੈ? ਉਹਨੂੰ ਪਛਾਣਦੇ ਨਹੀਂ, ਉਹ ਪਤੀ ਨੂੰ ਨਹੀਂ ਪਛਾਣਦੇ। ਜਿਹਦੇ ਘਰ ਰਹਿ ਰਹੇ ਆ, ਜਿਹਦੇ ਕਰਕੇ ਰਹਿ ਰਹੇ ਆ, ਜਿਹੜਾ ਰਹਿਣ ਲਈ ਦੇ ਰਿਹਾ, ਸਵਾਸ ਦਿੰਦਾ ਹੈ ਰੋਜ਼ ਚੌਵੀ ਹਜ਼ਾਰ ਵਿਦਵਾਨ ਕਹਿੰਦੇ ਨੇ ਸਵਾਸ ਦੇ ਰਿਹਾ, ਇੱਕ ਨਹੀਂ ਮਿਲਦਾ, ਉਹ ਨਹੀਂ ਪਛਾਣਿਆ। ਕਹਿੰਦੇ ਕਿਆ ਮੂੰਹ ਦੇਸੈ ਜਾਏ, ਦੱਸ ਫਿਰ ਜਦੋਂ ਜਾਏਗੀ ਉਹਦੇ ਕੋਲ, ਜਾ ਹੀ ਨਹੀਂ ਸਕਦਾ ਉੱਥੇ, ਉੱਥੇ ਜਾਣਾ ਮਿਲਦਾ ਹੀ ਨਹੀਂ। ਦਰਗਹਿ ਬੈਸਣ ਨਾਹੀ ਜਾਏ, ਉਹਦੀ ਹਜ਼ੂਰੀ ਵਿੱਚ ਜਾਂਦਾ ਹੀ ਨਹੀਂ। ਹਾਂ, ਜਿਨੀ ਸਖੀ ਕੰਤ ਪਛਾਣਿਆ ਹਉ ਤਿਨ ਕੈ ਲਾਗੋ ਪਾਏ। ਇਹ ਸੌਖਾ ਤਰੀਕਾ ਹੈ। ਜਿਨ੍ਹਾਂ ਨੇ ਆਪਣਾ ਪਿਰ ਪਛਾਣ ਲਿਆ ਆਪਣੇ ਅੰਦਰ, ਜਿਨੀ ਸਖੀ ਬਿੰਦੀ ਲਾਈ ਹੋਈ ਇੱਥੇ, ਉਚਾਰਨ ਕਰਨ ਦਾ ਤਰੀਕਾ ਦੱਸਿਆ ਸੀ। ਸਖੀ ਸਖੀਆਂ ਨੇ ਬਹੁ ਵਚਨ, ਕੰਤ ਨੂੰ ਪਛਾਣ ਲਿਆ ਹੈ ਜਿਨ੍ਹਾਂ ਨੇ, ਅੰਦਰ ਵਸਦਾ ਬਾਹਰ ਵਸਦਾ ਪਛਾਣ ਲਿਆ ਜਿਨ੍ਹਾਂ ਨੇ, ਹਉ ਤਿਨ ਕੈ ਲਾਗੋ ਪਾਏ, ਉਹਨਾਂ ਦੇ ਚਰਨੀ ਲੱਗ ਜਾ, ਬਸ ਮੇਰੇ ਤੇ ਕਿਰਪਾ ਕਰ। ਉਹਨਾਂ ਦੇ ਚਰਨਾਂ ਵਿੱਚ ਸਾਰੀ ਜੰਨਤ ਹੈ, ਉਹਨਾਂ ਦੇ ਚਰਨ ਪਵਿੱਤਰ ਨੇ, ਤੈਨੂੰ ਵੀ ਪਵਿੱਤਰ। ਜਨ ਕੇ ਚਰਨ ਵਸੈ ਮੇਰੇ ਹੀਅਰੈ। ਹੁਣ ਪੈਰ ਵਸਣਗੇ, ਹੁਣ ਗੁਰੂ ਦੇ ਚਰਨ ਗੁਰੂ ਦਾ ਸ਼ਬਦ ਹੈ, ਜਨ ਦੇ ਚਰਨ ਜਨ ਦਾ ਉਪਦੇਸ਼ ਹੈ। ਉਹਨਾਂ ਦੇ ਪਾਈ ਲੱਗਾ, ਉਹਨੂੰ ਕਹਿੰਦੇ ਕਿ ਨਿਮਰ ਕੇ ਰਹਾ। ਐਸੇ ਸਾਧਾਂ ਦੇ, ਐਸੇ ਜਨਾਂ ਦੇ, ਜਿਨੀ ਸਖੀ, ਜਿਨ੍ਹਾਂ ਸਖੀਆਂ ਨੇ, ਜਿਨ੍ਹਾਂ ਮੇਰੇ ਨਾਲ ਦੀਆਂ ਸਖੀਆਂ ਨੇ, ਅਸੀਂ ਨਹੀਂ ਪਛਾਣਿਆ। ਜਿਵੇਂ ਦੋ ਸਖੀਆਂ ਦਾ ਜ਼ਿਕਰ ਆਉਂਦਾ ਹੈ ਭਾਈ ਗੁਰਦਾਸ ਜੀ ਦੀ ਬਾਣੀ ਵਿੱਚ, ਇਕੱਠੇ ਹੀ ਰਹਿੰਦੇ ਨੇ, ਇਕੱਠੇ ਹੀ ਭਗਤੀ ਕਰਦੇ ਨੇ। ਇੱਕ ਅਮੀਰ ਭਗਤ ਹੈ, ਇੱਕ ਗਰੀਬ ਹੈ, ਸਰੀਰ ਕਰਕੇ, ਧਨ ਕਰਕੇ। ਇੱਕ ਸੋਦਰ ਭਗਤ ਗਿਣਿਆ ਜਾਂਦਾ, ਇੱਕ ਉੱਚੀ ਜਾਤੀ ਦਾ। ਦੋਹਾਂ ਦਾ ਮੇਲ, ਦੋਹੇ ਹੀ ਭਗਤੀ ਕਰਦੇ ਨੇ। ਭਗਤ ਕਰਨ ਮਨ ਮਿਲ ਦੋਏ ਜਣੇ, ਨਾਮਦੇਵ ਹਰ ਚਲਤ ਸੁਣਾਵੇ। ਪਰ ਨਾਮਦੇਵ ਹਰੀ ਦੇ ਚੋਜ ਸੁਣਾਉਂਦਾ, ਉਹਨੂੰ ਮਿਲਦਾ, ਉਹ ਮਾਣਦਾ, ਉਹਨੇ ਪਛਾਣ ਲਿਆ। ਜਿਹਨੀ ਸਖੀ ਕੰਤ ਪਛਾਣਿਆ ਹੈ ਤਾਂ ਸਭ ਦੇ ਕੋਲ ਹੈ, ਐਸਾ ਤਾਂ ਕੋਈ ਨਹੀਂ ਜਿਹਦੇ ਕੋਲ ਨਹੀਂ ਹੈ। ਨਾਲ ਹਵੰਦਾ ਲੈ ਨਾ ਸਕੰਦਾ ਹੈ ਤਾਂ ਸਾਰੇ ਦੇ ਨਾਲ। ਕਹੋ ਨਾਨਕ ਗੁਰ ਬਿਨ ਨਹੀਂ ਸੁਝੈ, ਹਰ ਸਾਜਨ ਸਭ ਕੈ ਨਿਕਟ ਖੜਾ। ਹੈ ਤਾਂ ਸਾਰਿਆਂ ਦੇ ਕੋਲ ਹੈ। ਉਹਨੇ ਪਛਾਣ ਲਿਆ, ਉਹਨੇ ਪ੍ਰਗਟ ਕਰ ਲਿਆ। ਕਹਿੰਦੇ ਦੋਹੇ ਭਗਤੀ ਕਰਦੇ ਸਨ, ਨਾਮਦੇਵ ਦੇ ਦਰਸ਼ਨ ਕਰਨ ਰੋਜ਼ ਆਉਂਦਾ ਸੀ ਤਰਲੋਚਨ। ਰੋਜ਼ ਤਰਲੋਚਨ ਅਮੀਰ ਸੀ, ਤੇ ਕਹਿੰਦੇ ਫਿਰ ਉਹਨੂੰ ਵੀ ਭੁਲੇਖਾ ਪੈ ਗਿਆ ਸੀ। ਇੱਥੇ ਤਾਂ ਹੀ ਕਹਿ ਰਹੇ ਮੈਂ ਉਹਨਾਂ ਦੇ ਚਰਨੀ ਲੱਗ ਸਕਾਂ, ਮੈਨੂੰ ਕਿਰਪਾ ਕਰੋ, ਮੈਨੂੰ ਨਹੀਂ ਪਤਾ ਸੰਤ ਕੌਣ ਹੈ, ਜਨ ਕੌਣ ਹੈ, ਸਖੀ ਕੌਣ ਹੈ, ਮਿਲਿਆ ਤੈਨੂੰ ਕੌਣ ਹੈ। ਹਾਂ, ਪਤਾ ਲੱਗ ਜਾਂਦਾ। ਜਿਵੇਂ ਇੱਕ ਜਦੋਂ ਬੱਚੀ ਦਾ ਵਿਆਹ ਹੋ ਜਾਂਦਾ ਹੈ ਨਾ, ਉਹ ਪਤੀ ਨੂੰ ਮਿਲਦੀ ਹੈ, ਉਹਦੀ ਨਿਸ਼ਾਨੀਆਂ ਤਕਰੀਬਨ ਲੋਕਾਂ ਨੂੰ ਪਤਾ ਲੱਗਦਾ ਵੀ ਹਾਂ ਇਹ ਪਤੀ ਨੂੰ ਮਿਲਦੀ ਹੈ, ਇਹ ਮੇਲ ਨਾਲ ਕੁਝ ਨਾ ਕੁਝ ਬਣਦਾ ਹੈ। ਇਸੇ ਤਰ੍ਹਾਂ ਜਿਨ੍ਹਾਂ ਨੇ ਪਛਾਣ ਲਿਆ, ਜਿਹੜੇ ਉਹਨੂੰ ਮਿਲ ਗਏ ਨੇ, ਜਿਹੜੇ ਰਾਵਦੇ ਨੇ, ਉਹਨੂੰ ਜ਼ਿਕਰ ਆਏਗਾ, ਮਾਣਦੇ ਨੇ, ਭੋਗਦੇ ਨੇ। ਗਿਆਨ ਰਾਉ ਜਦ ਸਿਵਜੈ ਆਵੇ ਤੋ ਨਾਨਕ ਭੋਗ ਕਰੇਈ। ਸਿੱਧਾ ਲਿਖ ਦਿੱਤਾ ਹੈ ਪਾਤਸ਼ਾਹ ਨੇ, ਗਿਆਨ ਦਾ ਰਾਜਾ ਪਰਮੇਸ਼ਰ। ਇਹ ਸਾਰਾ ਗਿਆਨ ਉੱਥੋਂ ਆ ਰਿਹਾ ਜਿਹੜਾ ਅਸੀਂ ਬੋਲ ਰਹੇ ਹਾਂ। ਸਾਡੀ ਕੋਈ ਪਾਇਆ ਨਹੀਂ ਦੱਸ ਸਕੀ, ਤੁਹਾਨੂੰ ਪਤਾ ਨਹੀਂ ਕਿਹੜਾ ਸ਼ਬਦ ਦੇਣਾ। ਉਹ ਗਿਆਨ ਦਾ ਰਾਜਾ ਹੈ, ਉਹ ਹਰ ਚੀਜ਼ ਦਾ ਹੀ ਰਾਜਾ ਹੈ। ਉਹ ਧਿਆਨ ਦਾ ਰਾਜਾ, ਗਿਆਨ ਦਾ ਰਾਜਾ, ਧਨ ਦਾ ਰਾਜਾ, ਰਾਜ ਦਾ ਰਾਜਾ, ਕਿਹੜੀ ਚੀਜ਼, ਜਗਤ ਦਾ ਰਾਜਾ, ਸਾਰੀ ਚੀਜ਼ ਦਾ ਰਾਜਾ ਹੀ ਉਹੀ। ਜਿਨ੍ਹਾਂ ਨੇ ਪਛਾਣ ਲਿਆ, ਬਸ ਮੈਂ ਉਹਨਾਂ ਦੇ ਚਰਨੀ ਲੱਗ ਗਿਆ। ਸਾਧ ਸੰਗਤ ਜੀ, ਸਭ ਤੋਂ ਸੌਖਾ ਤਰੀਕਾ। ਫਿਰ ਕੀ ਹੁੰਦਾ ਹੈ ਕਿ ਚਰਨੀ ਜੇ ਲੱਗ ਗਿਆ ਕੋਈ, ਮਿਲ ਗਏ ਉਹਨੂੰ, ਐਸੀ ਸਖੀ ਮਿਲ ਗਈ, ਤਾਂ ਫਿਰ ਤਿਨ ਹੀ ਜੈਸੀ ਥੀ ਰਹਾ। ਬੜੇ ਉਦਰਾਂਦੇ ਆ ਇਸ ਪੰਕਤੀ ਨੂੰ ਅਸੀਂ ਬੜੇ ਸਾਲਾਂ ਤੋਂ। ਤਿਨ ਹੀ ਜੈਸੀ ਥੀ ਰਹਾ, ਮੈਂ ਉਹਨਾਂ ਵਰਗੀ ਹੀ ਹੋ ਜਾਵਾਂ। ਕਿਵੇਂ ਹੋਵਾਂਗੀ? ਸਤ ਸੰਗਤ ਮੇਲ ਮਿਲਾਏ। ਜਿੱਥੇ ਉਹ ਸਤ ਸੰਗਤ ਕਰਦੇ ਨੇ, ਉਹਦਾ ਮੇਲ ਮੈਨੂੰ ਹੋ ਜਾਏ। ਉੱਥੇ ਹੁੰਦਾ ਨਹੀਂ ਸਤ ਸੰਗਤ ਜੀ ਮੇਲ।
ਜਿਹ ਘਰ ਕਥਾ ਹੋਤ ਹਰ ਸੰਤਨ, ਇਕ ਨਿਮਖ ਨੋ ਕੀਨੋ ਮੈਂ ਫੇਰਾ। ਕਿਉਂ ਨਹੀਂ ਕਰਦਾ? ਕਿਉਂ ਨਹੀਂ ਉਹ ਮੇਲ ਮਿਲਾਉਂਦਾ? ਲੰਪਟ ਚੋਰ ਦੂਤ ਮਤਵਾਰੇ, ਤਿਨ ਸੰਗ ਸਦਾ ਬਸੇਰਾ। ਬੇਸ਼ੱਕ ਦੀ ਆਈ ਜਾ ਉਹਨਾਂ ਕੋਲ, ਕੁਝ ਨਹੀਂ ਬਣਨਾ। ਜੇ ਮਨ ਲੰਪਟ ਚੋਰ ਦੂਤ ਮਤਵਾਰੇ, ਮਸਤੇ ਵਾਲੇ, ਤਿਨ ਸੰਗ ਸਦਾ ਬਸੇਰਾ, ਵਾਸਾ ਤਾਂ ਉਹਨਾਂ ਨਾਲ ਹੈ, ਉਹ ਕਿਵੇਂ ਮਿਲਾ ਲੈਣ? ਉਹ ਤਾਂ ਆਪਣੇ ਵਰਗੇ। ਤਿਨ ਹੀ ਜੈਸੀ ਥੀ ਰਹਾ, ਜਿਵੇਂ ਉਹ, ਜੇ ਉਹ ਰਸਾਂ ਕਸਾਂ ਵਿੱਚ ਨਹੀਂ, ਤੂੰ ਵੀ ਨਾ ਰਸ ਕਸਾਂ ਵਿੱਚ ਹੋ। ਜੇ ਉਹ ਦੁਨੀ ਵਿੱਚ ਨਹੀਂ ਹਨ, ਤੂੰ ਵੀ ਨਾ ਦੁਨੀ ਵਿੱਚ ਹੋ। ਜੋ ਵੀ ਉਹ ਕਰਦੇ, ਜੇ ਉਹ ਅੰਮ੍ਰਿਤ ਵੇਲੇ ਜਪਦੇ ਨੇ, ਉਸ ਨੂੰ ਧਿਆਉਂਦੇ ਨੇ, ਪੂਰੀ ਖਾ ਪੀ ਕੇ ਆਉਂਦੇ ਨੇ, ਤੇ ਤੂੰ ਵੀ ਉਸੇ ਤਰ੍ਹਾਂ ਕਰ। ਉਹ ਤਾਂ ਰੱਜ ਕੇ ਆਉਂਦੇ ਨੇ ਨਾ, ਰੱਜ ਕੇ ਆਏ ਥੋੜਾ ਨਾ। ਤੇ ਨਹੀਂ ਜੈਸੀ ਥੀ। ਭਾਈ ਗੁਰਦਾਸ ਜੀ ਨੇ ਬਾਣੀ ਵਿੱਚ ਕਿਹਾ ਇਹਨੂੰ, ਕਹਿੰਦੇ ਗੁਰ ਕੇ ਬਚਨ ਉਚਾਰ ਕੈ ਧਰਮਸਾਲ ਦੀ ਸੁਰਤ ਕਰਨ ਦਾ ਬਾਅਦ ਵਿੱਚ ਹੈ। ਤੇ ਨਹੀਂ ਜੈਸੀ ਥੀ ਰਹਾ, ਇੱਕ ਪਾਸਾ ਨਹੀਂ ਹੈਗਾ। ਸਿਰਫ ਕੱਪੜੇ ਪਾ ਕੇ ਨਹੀਂ ਆਪਾਂ ਉਹਨਾਂ ਦੇ ਵਰਗੇ ਹੋ ਸਕਦੇ, ਕਥਾ ਕਰਕੇ ਨਹੀਂ ਹੋ ਸਕਦੇ, ਜਿਵੇਂ ਦੇ ਉਹ ਨੇ। ਪਾਤਸ਼ਾਹ ਕਹਿੰਦੇ ਨੇ ਫੇਰ ਉਹ ਕੀ ਕਰਦੇ ਨੇ? ਸਤ ਸੰਗਤ ਮੇਲ ਮਿਲਾਏ, ਫੇਰ ਉਹ ਮੇਲ ਵਿੱਚ ਮਿਲਾ। ਸਤ ਸੰਗਤ, ਕਲੀ ਸੰਗਤ ਨਹੀਂ, ਸਤ ਸੰਗਤ, ਸਤ ਦੀ ਸੰਗਤ ਵਿੱਚ ਮਿਲਾ ਦਿੰਦੇ ਨੇ, ਸਤ ਦੀ ਸੰਗਤ। ਇੱਕ ਬਚਨ ਤੁਹਾਨੂੰ ਰੋਜ਼ ਮਿਲਦਾ ਇਸ ਰਸਨਾ ਦੁਆਰਾ, ਜਿਹੜੇ ਉਸ ਵਕਤ ਹੁੰਦੇ ਸਤਿਗੁਰ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੇ ਸਤ ਸੰਗੀ ਜਨੋ। ਇਹ ਲਫ਼ਜ਼ ਬਾ ਕਮਾਲ ਦਾ, ਬਹੁਤ ਕੀਮਤੀ ਹੈ, ਬੇਸ਼ੁਮਾਰ ਕੀਮਤੀ, ਬੇਸ਼ਕੀਮਤੀ ਹੈ। ਪਹਿਲਾਂ ਤਾਂ ਕਿਹਾ ਸਤਿਗੁਰ ਜੀ ਦੀ ਹਜ਼ੂਰੀ ਵਿੱਚ, ਉੱਥੇ ਵੀ ਨਹੀਂ ਹੁੰਦਾ ਮਨੁੱਖ। ਫਿਰ ਕਹਿੰਦੇ ਸਤ ਸੰਗੀ ਜਨੋ, ਜੇ ਪਕੜੋ, ਇਹ ਅਜੇ ਤਾਂ ਸੰਬੋਧਨ ਨਹੀਂ ਪਕੜ ਸਕੇ ਅਸੀਂ, ਗੁਰੂ ਦੇ ਬਚਨ ਤਾਂ ਬਹੁਤ ਵੱਡੀ ਗੱਲਾਂ ਨੇ। ਤਿਨ ਹੀ ਜੈਸੀ ਥੀ ਰਹਾ, ਉਹਨਾਂ ਦੀ ਹਰ ਗੱਲ ਨੂੰ ਐਉਂ ਨੋਟ ਕਰੋ ਨਾ ਜਿਵੇਂ ਸੂਈ ਹੁੰਦੀ ਹੈ। ਸੂਈ ਦੇਖੋ ਵਿੱਚ ਨੂੰ ਲੱਗ ਜਾਂਦੀ। ਸੋਇਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ, ਤਾਂ ਲੱਗਦਾ। ਸੋ ਪਾਤਸ਼ਾਹ ਕਹਿੰਦੇ ਨੇ ਇਹ ਅਵਸਥਾ ਬਣ ਜਾ, ਉਹਨਾਂ ਦੀ ਸੰਗਤ ਵਿੱਚ ਮਿਲ ਜਾਵਾਂ, ਮੈਂ ਮਿਲ ਜਾਵਾਂ। ਪਾਣੀ ਨੂੰ ਪਾਣੀ ਵਿੱਚ ਮਿਲਾ ਕੇ ਦੇਖਿਓ, ਕੱਢ ਕੇ ਦਿਖਾਇਓ। ਮੁੰਧੇ ਕੂੜ ਮੁਠੀ ਕੂੜਿਆਰ, ਫਿਰ ਪ੍ਰਭ ਸਾਚਾ ਸੋਹਣਾ ਪਾਈਐ ਗੁਰ ਵਿਚਾਰ। ਇਹ ਰਾਹੋ ਦੀ ਪੰਕਤੀ। ਮੁੰਦੇ ਜਵਾਨ ਇਸਤਰੀ ਨੂੰ ਕਹਿੰਦੇ, ਇਹ ਜੋ ਕਾਮ ਗਹੇਲੀਏ ਤਾਂ ਹੀ ਹੋਵੇਗੀ ਨਾ ਵਾ, ਕਾਮਨਾ ਵਿੱਚ ਹੋਵੇਗੀ, ਪਰ ਬੁੱਢੇ ਹੋ ਕੇ ਤਾਂ ਸਾਰੀ ਭਗਤੀ ਕਰਨ ਲੱਗ ਜਾਂਦੇ।
ਮੁੰਧੇ ਕੂੜ ਮੁਠੀ ਕੁੜਿਆਰ, ਹੇ ਜਵਾਨ ਇਸਤਰੀਏ, ਭਾਵ ਆਪਾਂ ਸਾਰੇ ਇਸਤਰੀਆਂ ਹੀ ਹਾਂ। ਤੂੰ ਝੂਠ ਦੁਆਰਾ ਠੱਗੀ ਗਈ ਹੈ ਤੇ ਝੂਠ ਬਣ ਗਈ ਹੈ। ਤੂੰ ਕੂੜ ਝੂਠ, ਮੁੱਠੀ ਠੱਗੀ ਜਾਣਾ, ਕੂੜਿਆਰ। ਇਸ ਤੋਂ ਉਲਟ ਹੁੰਦਾ ਹੈ ਸਚਿਆਰ। ਕੀ ਸਚਿਆਰਾ ਹੋਈ ਹੈ? ਕੂੜਿਆਰ, ਕੂੜ ਦਾ ਘਰ ਬਣ ਗਈ ਹੈ। ਆਰ ਕਹਿੰਦੇ ਨੇ ਘਰ, ਆਰ ਆਲ ਸਾਲ ਘਰ। ਤੂੰ ਝੂਠ ਦਾ ਘਰ ਬਣੀ ਹੋਈ ਹੈ। ਤੇ ਪਰਮਾਤਮਾ ਕੀ ਹੈ? ਪੀਰ ਪ੍ਰਭ ਸਾਚਾ ਸੋਹਣਾ, ਉਹ ਸੱਚਾ ਹੈ, ਤੂੰ ਕੂੜੀ ਹੈ। ਕਿਵੇਂ ਮੇਲ ਹੋਵੇਗਾ? ਨਹੀਂ ਹੁੰਦਾ। ਅਸੀਂ ਮੈਲੇ ਆ, ਉਹ ਨਿਰਮਲ ਹੈ, ਕਿਵੇਂ ਮੈਲ ਹੋਵੇਗਾ? ਮੇਲ ਨਹੀਂ ਹੋ ਸਕਦਾ। ਉਹ ਉੱਚਾ ਹੈ, ਅਸੀਂ ਨੀਚ ਹਾਂ, ਕਿਵੇਂ ਮੇਲ ਹੋਵੇਗਾ? ਉਹ ਦਾਤਾ ਹੈ, ਅਸੀਂ ਮੰਗਤੇ ਹਾਂ, ਕਿਵੇਂ ਮੇਲ ਹੋਵੇਗਾ? ਨਹੀਂ ਹੋ ਸਕਦਾ। ਉਹ ਵੀ ਦਾਤੇ ਬਣਦੇ ਨੇ ਫਿਰ। ਜਗਤ ਉਧਾਰਨ ਸੇਈ ਆਏ ਤਿਨ ਸਮਸਰ ਅਵਰ ਨ, ਉਸ ਵਰਗਾ ਹੀ ਹੋ ਜਾਂਦਾ, ਉਸ ਓਡਾ ਹੀ ਹੋ ਜਾਂਦਾ, ਤਾਂ ਮੇਲ ਹੁੰਦਾ। ਆਪ ਸੇਤੀ ਆਪ ਮੀਕੀਓਨ। ਸੱਤਾ ਬਲਵੰਡ ਜੀ ਕਹਿੰਦੇ ਨੇ ਗੁਰੂ ਨਾਨਕ ਦੇਵ ਜੀ ਨੇ ਲਹਿਣੇ ਨੂੰ ਆਪਣੇ ਜਿੱਡਾ ਮਿਣ ਕੇ ਦੇਖਿਆ ਵੀ ਮੇਰੇ ਜਿੱਡਾ ਹੋ ਗਿਆ, ਸਰੀਰ ਕਰਕੇ ਥੋੜਾ, ਸਰੀਰ ਕਰਕੇ ਤਾਂ ਕਈ ਵਾਰ ਬੱਚੇ ਸਾਡੇ ਤੋਂ ਵੱਡੇ ਹੋ ਜਾਂਦੇ, ਸਾਡਾ ਪੁੱਤਰ ਹੋ ਗਿਆ। ਨਹੀਂ, ਉਹ ਉਹਨਾਂ ਗੁਣਾਂ ਦੇ ਵਿੱਚ ਓਡਾ ਹੋ ਗਿਆ, ਮਿਲਿਆ ਤਾਂ ਲਹਿਣਾ ਸੀ ਦੋਸ, ਤਾਂ ਲਹਿਣੇ ਨੂੰ ਇਹ ਪਦਵੀ ਦਿੱਤੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ। ਪਿਰ ਪ੍ਰਭ ਸੱਚਾ ਸੋਹਣਾ, ਉਹ ਸੱਚਾ ਹੈ ਰਹਿਣ ਵਾਲਾ, ਸੋਹਣਾ ਬਹੁਤ ਹੈ, ਅਸੀਂ ਮੈਲੇ ਹਾਂ। ਬਹੁਤ ਸੁੰਦਰ ਸਰੂਪ ਹੈ ਕਿ ਭੂਪਨ ਹੋ ਭੂਪ ਹੈ, ਜਿੰਨਾ ਮਰਜੀ ਕੋਈ ਸੋਹਣਾ ਬਣੀ ਜਾਏ, ਐਵੇਂ ਇਸੇ ਮਨ ਵਿੱਚ ਰੂਪ ਹੈ ਨਾ ਜਿਹੜਾ, ਇਹ ਵੀ ਇੱਕ ਠੱਗ ਕੇ ਹੈ। ਪੰਜ ਕਹੇ ਨੇ ਉਹਦੇ ਵਿੱਚ ਰੂਪ, ਜਾਤ, ਜੋਬਨ, ਮਾਲ, ਪੰਜੇ ਠੱਗ। ਧਨ ਹੋਵੇ ਇਹ ਵੀ ਉਸੇ ਵਰਗਾ। ਕਹਿੰਦੇ ਉਹ ਇੰਨਾ ਰੂਪਵਾਨ ਹੈ ਜਿਹਦਾ ਹਿਸਾਬ ਹੀ ਕੋਈ ਨਹੀਂ ਹੈ। ਪਾਈਏ ਗੁਰ ਵਿਚਾਰ, ਜੇ ਪਾਉਣਾ ਹੈ ਨਾ ਉਹ ਹੋਰ ਕਿਸੇ ਤਰੀਕੇ ਨਹੀਂ, ਗੁਰੂ ਦੀ ਵਿਚਾਰ ਦੇ ਵਿੱਚ ਰਹਿ, ਵਿੱਚ ਆਚਾਰ ਰਹਿ, ਗੁਰੂ ਨੂੰ ਆਪਣੇ ਆਚਾਰ ਵਿੱਚ ਰੱਖ। ਹਰ ਵਕਤ ਜਪ ਪੜ੍ਹਦਾ ਹੈ ਵਿਚਾਰ ਵਿੱਚ ਲਿਆ, ਸੋਦਰ ਪੜ੍ਹਦਾ ਹੈ ਵਿਚਾਰ ਵਿੱਚ ਲਿਆ। ਸਭ ਤੋਂ ਵੱਡੀ ਗੱਲ ਹੈ ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਸਭ ਸੇ ਉੱਪਰ, ਸਭ ਤੋਂ ਉੱਚੀ ਗੱਲ ਹੈ ਗੁਰੂ ਦੇ ਸ਼ਬਦ ਨੂੰ ਵਿਚਾਰੀ ਜਾਣਾ, ਵਿਚਾਰੀ ਜਾਣਾ, ਕਿਉਂਕਿ ਸ਼ਬਦ ਨੇ ਹੀ ਰੰਗ ਲਾਉਣਾ ਹੈ।
ਸ਼ਬਦ ਰਤੀਆਂ ਸੁਹਾਗਣੀ ਸੱਚੈ ਸ਼ਬਦ ਵਿਚਾਰ। ਉੱਥੇ ਵੀ ਇੱਥੇ ਹੈ। ਪਾਤਸ਼ਾਹ ਕਹਿੰਦੇ ਨੇ ਇਹ ਇਸ ਤਰੀਕੇ ਨਾਲ ਪਾਇਆ ਜਾ ਸਕਦਾ ਹੈ। ਮਨਮੁਖ ਕੰਤ ਨਾ ਪਛਾਣੇ ਤਿਨ ਕਿਉ ਰੈਣ ਵਿਹਾਏ। ਮਨ ਦੇ ਪਿੱਛੇ ਤੁਰਨ ਵਾਲੇ, ਆਪਾਂ ਮਨਮੁਖਾਂ ਵਿੱਚ ਆਉਂਦੇ ਆ ਜਦੋਂ ਸੀਸਾ ਦੇਖਦੇ ਆ ਨਾ ਗੁਰੂ ਸਾਹਿਬ ਦਾ, ਆਇਨੇ ਦੇ ਅੱਗੇ ਹੁੰਦੇ ਆ, ਜੇ ਕੋ ਗੁਰ ਸੇਤੀ ਸਨਮੁਖ ਹੋਵੇ, ਜੇ ਸਾਹਮਣੇ ਹੋਵੋ ਗੁਰੂ ਦੇ, ਫਿਰ ਆਪੇ ਦਿਖੇਗਾ ਵੀ ਮੈਂ ਕੀ ਕਰਦਾ ਸਾਰਾ ਦਿਨ, ਕੀ ਹੋਇਆ, ਕਥਾ ਕਰ ਲੈਂਦੇ ਆ ਘੰਟਾ, ਦੋ ਘੰਟਾ, ਤਿੰਨ ਘੰਟੇ, ਚਾਰ। ਨਹੀਂ ਨਹੀਂ ਨਹੀਂ, ਸਾਓ ਤਾਂ ਹਰ ਵਕਤ ਦੇਖ ਰਿਹਾ ਨਾ। ਫਿਰ ਗੁਰੂ ਦੇ ਸਾਹਮਣੇ ਆਉਂਦੇ ਆ ਨਾ, ਫਿਰ ਪਤਾ ਲੱਗਦਾ ਵੀ ਨਹੀਂ, ਗੁਰਮੁਖ ਤਾਂ ਵੱਡੇ ਹੁੰਦੇ ਨੇ, ਕਿਉਂਕਿ ਗੁਰਮੁਖ ਨਾਮ ਪਛਾਣੀਐ ਨਾਨਕ ਸੱਚ ਸਮਾਏ। ਉਹ ਤਾਂ ਪਛਾਣ ਕੇ ਨਾਮ ਨੂੰ ਸੱਚ ਵਿੱਚ ਸਮਾਏ ਹੋਏ ਨੇ। ਸਮਾਏ ਦਾ ਪਤਾ ਲੱਗਦਾ ਕੋਈ? ਅਸੀਂ ਕਿਵੇਂ ਦੇਖ ਲਾਂਗੇ? ਮਨਮੁਖ ਕੰਤ ਨਾ ਪਛਾਣਈ ਤਿਨ ਕਿਉ ਰੈਣ ਬਿਹਾਏ। ਉਹਨਾਂ ਦਾ ਜੀਵਨ ਸੁੱਖਾਂ ਵਿੱਚ ਕਿਵੇਂ ਨਿਕਲੇਗਾ, ਆਨੰਦ ਕਿੱਥੋਂ ਹੋ ਜਾਏਗਾ? ਕਦੇ ਨਹੀਂ ਹੋ ਸਕਦਾ। ਤੇ ਇਹੀ ਕਾਰਨ ਹੈ ਸਭ ਤੋਂ ਵੱਡਾ, ਉਸ ਪਿਰ ਨੇ ਸਾਨੂੰ ਸਰੀਰ ਦਿੱਤਾ, ਧਨ ਦਿੱਤਾ, ਪਰਿਵਾਰ ਦਿੱਤਾ, ਸਭ ਕੁਝ ਦਿੱਤਾ। ਕਿਹੜੀ ਕਿਹੜੀ ਚੀਜ਼ ਨਹੀਂ ਦਿੱਤੀ ਉਹਨੇ? ਸਾਰਾ ਕੁਝ ਦਿੱਤਾ ਹੋਇਆ। ਪਰ ਉਹਦੇ ਨਾਲ ਜਿਸ ਕਾ ਦੀਆ ਪਹਿਨੇ ਖਾਏ ਤਿਸ ਸਿਉ ਰੁਚ ਨਹੀਂ ਹੈ ਮਾਏ। ਉਹਦੇ ਉਹਦੇ ਵੱਲ ਰੁਚੀ ਨਹੀਂ ਹੈ ਸਾਡੀ, ਉਹਦੀ ਦਿੱਤੀਆਂ ਹੋਈਆਂ ਦਾਤਾਂ ਵੱਲ। ਗਰਭ ਅੱਟੀ ਤ੍ਰਿਸ਼ਨਾ ਜਲੈ ਦੁੱਖ ਪਾਵੈ ਦੂਜੇ ਭਾਏ। ਜਿਨ੍ਹਾਂ ਨੇ ਪਛਾਣਿਆ ਨਹੀਂ ਨਾ, ਉਹ ਹੰਕਾਰ ਵਿੱਚ ਭਰੀਆਂ ਪਈਆਂ। ਗਰਭ ਅੱਟੀਆਂ ਤ੍ਰਿਸ਼ਨਾ ਜਲੈ, ਹੋਰ ਹੋਰ ਜਿਤਨਾ ਹੈ ਉਹਨੂੰ ਨਹੀਂ ਦੇਖਦੇ, ਹੋਰ ਦੇ ਮਿਲੇ ਤ੍ਰਿਸ਼ਨਾ ਉਹਨੂੰ ਕਹਿੰਦੇ ਨੇ। ਅੱਗੇ ਅੱਗੇ ਚਲੇ। ਲੋੜ ਜ਼ਰੂਰੀ ਹੈ, ਮੈਨੂੰ ਦੋ ਪ੍ਰਸ਼ਾਦਿਆਂ ਦੀ ਲੋੜ ਹੈ, ਦਿਨ ਵਿੱਚ ਦੋ ਪ੍ਰਸ਼ਾਦੇ ਮਿਲ ਜਾਣ ਗੁਜ਼ਾਰਾ ਚੱਲ ਜਾਂਦਾ। ਨਹੀਂ ਰਸ ਹੈ ਚਾਰ, ਰਸ ਹੈ ਹੋਰ, ਉਹ ਹੋ ਗਿਆ ਲੋਭ, ਹੋਰ ਰਸ ਹੈ ਖਾਣ ਦਾ। ਦੇਖੋ ਤੁਸੀਂ ਕਿਤਨੀਆਂ ਵਸਤੂਆਂ ਆਯੁਰਵੈਦ ਦੇ ਮੁਤਾਬਕ ਵਿਰੁੱਧ ਆਹਾਰ ਕਰ ਰਹੇ ਹਾਂ ਆਪਾਂ ਰੋਜ਼ਾਨਾ, ਖਾਸ ਕਰਕੇ ਜਦੋਂ ਅਸੀਂ ਕਿਸੇ ਵਿਆਹ ਸ਼ਾਦੀ ਵਿੱਚ ਜਾਂਦੇ, ਉੱਥੇ ਠੰਡਾ ਵੀ ਹੈ, ਗਰਮ ਵੀ ਹੈ। ਉਹਦੀ ਤਸੀਰ ਕਲਾ ਇਹ ਨਹੀਂ ਤੱਤਾ ਠੰਡਾ ਨਹੀਂ, ਉਹਦੀ ਤਸੀਰ ਇੱਕ ਦੀ ਗਰਮ ਹੈ, ਉਸ ਤੋਂ ਬਾਅਦ ਸਰਦ ਖਾ ਰਹੇ ਹੋ, ਕਿਵੇਂ ਤੁਸੀਂ ਠੀਕ ਰਹਿ ਸਕਦੇ ਹੋ? ਇਹੀ ਨਹੀਂ ਸੋਚ ਸਕਦੇ ਸੀ ਕੀ ਚੀਜ਼ ਸਾਡੇ ਖਾਣੀ ਕੀ ਰਹਿਣੀ। ਫਿਰ ਇਹ ਇਹ ਚੀਜ਼ ਕਿਵੇਂ ਸਮਝ ਜਲੈ ਉਹ ਲੋਭ, ਉਸ ਤੋਂ ਬਾਅਦ ਤ੍ਰਿਸ਼ਨਾ ਹੋ ਜਾਂਦੀ ਹੈ, ਹੋਰ ਹੋਰ ਇਹਦੇ ਵਿੱਚ ਦੁੱਖ ਪਾ ਰਹੇ ਨੇ। ਜਲੈ ਤ੍ਰਿਸ਼ਨਾ ਵਿੱਚ ਜਲ ਰਿਹਾ ਹੈ। ਬਾਬੇ ਡਿੱਠਾ ਧਿਆਨ ਧਰ ਸਭ ਪ੍ਰਿਥਵੀ ਜਲਤੀ ਦਿਸਾਈ। ਕਿਉਂ? ਕਿਉਂਕਿ ਦੂਜੇ ਭਾਏ ਨਾਲ ਪਿਆਰ ਹੈ। ਦੂਜੇ ਦੁੱਖ ਪਾਵੇ ਦੂਜੇ ਭਾਏ, ਭਾਏ ਪਿਆਰ ਨੂੰ ਕਹਿੰਦੇ।
ਦੂਜੇ ਪਾਸੇ ਲੱਗਿਆ ਹੋਇਆ। ਦੂਜੇ ਪਾਸੇ ਜਦੋਂ ਮਨ ਲੱਗਦਾ ਨਾ ਜੀ ਸਾਡਾ, ਪਰਮਾਤਮਾ ਭੁੱਲ ਜਾਂਦਾ। ਸਤਿਗੁਰੂ ਜੀ ਦੀ ਬਾਣੀ ਦੇ ਬਚਨ ਨੇ, ਕਰਨੇ ਵਾਲਾ ਵਿਸਰਿਆ ਦੂਜੇ ਭਾਏ ਪਿਆਰ। ਜਿਹਨੇ ਸਭ ਕੁਝ ਕੀਤਾ, ਸਾਨੂੰ ਇੰਨਾ ਸੋਹਣਾ ਬੋਲ ਦਿੱਤਾ, ਇੰਨਾ ਸੋਹਣੇ ਅੱਖਾਂ ਦਿੱਤੀਆਂ, ਉਹ ਬੜੀ ਦੂਰ ਤੱਕ ਦਿਖਦੀਆਂ ਨੇ, ਕੰਨ ਦਿੱਤੇ ਸੁਣਦੇ ਨੇ, ਇੰਨਾ ਵਧੀਆ ਇਹ ਖੋਪੜਾ ਦਿੱਤਾ, ਛੋਟੇ ਜਿਹਾ ਹੈ, ਕਿੰਨੀਆਂ ਚੀਜ਼ਾਂ ਸਮਾਈ ਬੈਠਾ ਹੈ, ਪੈਂਹਠ ਸਾਲਾਂ ਦੀ ਯਾਦਾਂ ਰੱਖੀ ਬੈਠਾ ਹੈ, ਬਾਣੀ ਕਿੰਨੀ ਰੱਖੀ ਬੈਠਾ ਹੈ, ਕਿੰਨੇ ਗ੍ਰੰਥ ਸਮਾਈ ਬੈਠਾ ਹੈ। ਐਡਾ ਸੌਫਟਵੇਅਰ ਕਿਹਦਾ ਹੈ? ਬਾਹਰ ਲੈ ਕੇ ਦੇਖੋ ਤੁਸੀਂ ਸਾਧ ਸੰਗਤ ਜੀ, ਉਹ ਭੁੱਲ ਗਿਆ, ਫਿਰ ਜਲਣਗੇ। ਸ਼ਬਦ ਰਤੀ ਸੁਹਾਗਣੀਆਂ ਤਿੰਨ ਵਿੱਚੋਂ ਹਉਮੈ ਜਾਏ। ਦੂਜਾ ਪੱਖ, ਜਿਹੜੇ ਸ਼ਬਦ ਵਿੱਚ ਰੰਗੇ ਗਏ ਨੇ, ਹੁਣ ਸ਼ਬਦ ਸਾਡੇ ਕੋਲ ਹੈ, ਇਹਦੇ ਨਾਲ ਹੀ ਹੋਣਾ ਗੁਰਮੁਖ ਬਾਣੀ ਬ੍ਰਹਮੈ ਸ਼ਬਦ ਮਿਲਾਵਾ ਹੋਏ। ਸ਼ਬਦ ਦੀ ਮਹਿ ਕੱਲਾ ਨਾ ਜੀ ਆਪ ਜੀ ਜਿਹਨਾਂ ਕੋਲ ਟਾਈਮ ਹੋਵੇ, ਸਮਾਂ ਹੋਵੇ, ਮੈਂ ਕਰਿਆ ਕਰਦਾ ਇਸ ਤਰ੍ਹਾਂ। ਸ਼ਬਦ ਸ਼ਬਦ ਰੱਖਿਓ ਲਿਖ ਕੇ ਕਿੰਨੀ ਵਾਰੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ, ਸਿਰਫ ਸ਼ਬਦ, ਹੋਰ ਕੁਝ ਨਹੀਂ। ਦੇਖਿਓ ਕਿੰਨੀ ਵਾਰੀ ਮਿਲੇਗਾ ਤੁਹਾਨੂੰ ਸ਼ਬਦ। ਤੇ ਸ਼ਬਦ ਗੁਰੂ ਆਪਾਂ ਕਹੀ ਜਾਂਦੇ ਹਾਂ, ਸਾਡਾ ਗੁਰੂ ਸ਼ਬਦ ਗੁਰੂ ਹੈ, ਸ਼ਬਦ ਗੁਰੂ ਕਹਿਣ ਨਾਲ ਕੀ ਹੋਵੇਗਾ? ਪਾਤਸ਼ਾਹ ਕਹਿੰਦੇ ਨੇ ਸ਼ਬਦ ਵਿੱਚ ਰੰਗੀਆਂ ਗਈਆਂ ਨੇ ਜਿਹੜੀਆਂ, ਉਹ ਪਤੀ ਵਾਲੀਆਂ ਨੇ, ਤਿੰਨ ਵਿੱਚੋਂ ਹਉਮੈ ਜਾਏ, ਉਹਨਾਂ ਦੇ ਵਿੱਚ ਹਉਮੈ ਨਹੀਂ ਹੋਵੇਗੀ, ਸ਼ਬਦ ਨੇ ਹਉਮੈ ਨਹੀਂ ਰਹਿਣ ਦੇਣੀ। ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਗੁਰ ਕਾ ਸ਼ਬਦ ਕਮਾਏ। ਸ਼ਬਦ ਰਤੀਆਂ ਹਉਮੈ ਚਲੀ ਜਾਂਦੀ ਹੈ, ਸਦਾ ਪਿਰ ਰਾਵੈ ਆਪਣਾ ਤਿਨ ਸੁਖੇ ਸੁਖ ਵਿਹਾਏ। ਉਹ ਹਮੇਸ਼ਾ ਪਤੀ ਨਾਲ ਰਹਿੰਦੀਆਂ ਨੇ। ਦੁਨੀਆ ਦੇ ਵਿੱਚ ਪਤੀ ਹੈ ਨਾ ਜਿਹੜਾ, ਉਹ ਕੁਝ ਸਮੇਂ ਲਈ ਮਿਲਦਾ ਹੈ, ਪਤੀ ਜਾਂ ਪਤਨੀ, ਉਹਦਾ ਸਮਾਂ ਨਿਰਧਾਰਤ ਹੈ, ਹਰ ਵਕਤ ਨਹੀਂ ਮਿਲ ਸਕਦਾ। ਸਮੇਂ ਦੇ ਮੁਤਾਬਕ ਜਾਂ ਕੰਮਕਾਰ ਦੇ ਮੁਤਾਬਕ ਨਹੀਂ ਮਿਲ ਸਕਦਾ, ਪਰ ਉਹ ਪਰਮਾਤਮਾ ਸਦਾ ਮਿਲਦਾ ਹੈ, ਉਹ ਸਦਾ ਮੇਲ ਹੈ, ਉਹਦਾ ਹਮੇਸ਼ਾ ਲਈ ਮੇਲ ਹੈ। ਸਤਿਗੁਰੂ ਜੀ ਕਹਿੰਦੇ ਉਹ ਹਮੇਸ਼ਾ ਲਈ ਸਦਾ ਪਿਰ ਰਾਵੈ ਆਪਣਾ, ਜਦੋਂ ਮਰਜ਼ੀ ਉਹਨਾਂ ਦੀ ਮਰਜ਼ੀ ਹੈ। ਜਿਹੜੇ ਸੰਸਾਰ ਵਿੱਚ ਵੀ ਨਾ ਮਿਲਾਪ ਵਾਲੇ ਚੰਗੇ ਜੋੜੇ ਨੇ, ਜਿਹੜੇ ਪਤੀ ਪਤਨੀ ਇੱਕ ਦੂਜੇ ਦੇ, ਧੰਨ ਫਿਰ ਇਹ ਨਾ ਆਖੀਏ ਬੈਠ ਇਕੱਠੇ ਹੋਏ, ਉਹ ਨਹੀਂ, ਏਕ ਜੋਤ ਦੋਏ ਮੂਰਤੀ, ਸਰੀਰ ਦੋ ਨੇ, ਗੱਲ ਇੱਕੋ ਹੀ ਹੈ ਜਿਹਨਾਂ ਦੀ। ਉਹ ਵੈਸੇ ਤਾਂ ਜ਼ਿਆਦਾਤਰ ਤਾਂ ਦੇਖੀਦਾ ਹੈ ਪਤਨੀਆਂ ਹੀ ਹੁਕਮ ਕਰਨ ਵਾਲੀਆਂ ਮਿਲਦੀਆਂ ਨੇ ਆਮ ਤੌਰ ਤੇ, ਪਤੀ ਤੇ ਪਤੀ ਦਾ ਸਤਿਕਾਰ ਨਹੀਂ ਹੁੰਦਾ ਆਮ ਤੌਰ ਤੇ। ਪਾਤਸ਼ਾਹ ਕਹਿੰਦੇ ਨੇ ਜਿਹੜੇ ਇਸ ਤਰ੍ਹਾਂ ਦੇ ਨੇ ਉਹ ਸਦਾ ਪਿਰ ਰਾਵੈ ਆਪਣਾ ਪਰਮਾਤਮਾ, ਤਿਨ ਸੁਖੇ ਸੁਖ ਵਿਹਾਏ, ਸੁਖ ਹੀ ਸੁਖ ਉਹਨਾਂ ਦੇ ਜੀਵਨ ਵਿੱਚ ਆਉਂਦੇ। ਆਪਾਂ ਅਰਦਾਸ ਵਿੱਚ ਪੜ੍ਹਦੇ ਹਾਂ, ਵਾਹਿਗੁਰੂ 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 ਚਿਤ ਆਵੈ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਏ, ਹਰ ਚੀਜ਼ ਸੁਖਦਾਈ ਮਿਲੇਗੀ।
ਸੁਖੇ ਸੁਖ ਵਿਹਾਏ। ਗਿਆਨ ਵਿਹੂਣੀ ਪਿਰ ਮੁਤੀਆਂ ਪਿਰਮ ਨਾ ਪਾਇਆ ਜਾਏ। ਜਿਹੜੇ ਗੁਰੂ ਤੋਂ ਗਿਆਨ ਤੋਂ ਸੱਖਣੇ ਨੇ, ਗੁਰੂ ਦੇ ਤੋਂ ਨਾਮ ਦੇ ਗਿਆਨ ਤੋਂ ਸੱਖਣੇ ਨੇ, ਉਹ ਪਰਮਾਤਮਾ ਵੱਲੋਂ ਖੁਆਰ ਨੇ ਅਤੇ ਉਹਨਾਂ ਨੂੰ ਪਰਮਾਤਮਾ ਦਾ ਪਿਰਮ ਪਿਆਰ ਨਹੀਂ ਮਿਲ ਸਕਦਾ। ਇਹ ਪਿਰਮ ਪਿਆਲਾ ਖਸਮ ਕਾ ਜੈ ਭਾਵੈ ਤਾ ਦੇ। ਅਗਿਆਨਮਤੀ ਅੰਧੇਰ ਹੈ ਬਿਨ ਪਿਰ ਦੇਖੇ ਭੁੱਖ ਨਾ ਜਾਏ। ਅਗਿਆਨਮਤੀ, ਅਗਿਆਨਤਾ ਦੇ ਕਾਰਨ, ਅਗਿਆਨ ਅੰਧੇਰਾ ਹੁੰਦਾ ਹੈ। ਇਹ ਮਨ ਦਾ ਅਗਿਆਨਤਾ, ਮਨ ਦੀ ਅਗਿਆਨਤਾ, ਬਾਹਰ ਦਾ ਅਗਿਆਨਤਾ ਬਥੇਰਾ ਪੜਿਆ ਹੋਇਆ ਸੀ, ਉਹ ਪੜਿਆ ਮੂਰਖ ਆਖਿਆ, ਉਹ ਨਹੀਂ, ਉਹ ਤਾਂ ਗਿਆਨ, ਇਹ ਅਗਿਆਨ ਜਾਂਦਾ ਕਿੱਥੇ ਹੈ? ਉਹਨੇ ਪ੍ਰਮਾਣ ਦਿੱਤਾ ਸਤਿਗੁਰੂ ਜੀ ਨੇ ਬਾਣੀ ਵਿੱਚ, ਜਿਵੇਂ ਦੀਵਾ ਬਲੈ ਅੰਧੇਰਾ ਜਾਏ, ਅਗਿਆਨਤਾ ਚਲੀ ਜਾਂਦੀ ਹੈ।